ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ guru gobind singh ji ਦਾ ਅੱਜ ਜਨਮ ਦਿਹਾੜਾ ਹੈ। ਪ੍ਰਕਾਸ਼ ਦਿਹਾੜੇ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਆਪਾਂ ਸ੍ਰੀ guru gobind singh ji ਦੇ ਥੋੜਾ ਜੀਵਨ ਤੇ ਝਾਤੀ ਮਾਰੀਏ, ਭਾਵੇਂ ਕਿ ਗੁਰੂ ਨਾਨਕ ਦੇਵ ਜੀ ਦੀ 10ਵੀਂ ਜੋਤ ਸ੍ਰੀ guru gobind singh ji ਦਾ ਇਤਿਹਾਸ ਬਹੁਤ ਲੰਬੇਰਾ ਹੈ, ਅਸੀਂ ਜਿਹੜਾ ਹੈਗਾ ਉਹ ਬਿਆਨਿਆ ਨਹੀਂ ਜਾ ਸਕਦਾ, ਪਰ ਫਿਰ ਵੀ ਜਿਵੇਂ ਇਤਿਹਾਸ ਵਿੱਚ ਕੁਝ ਜਿਹੜੇ ਹੈਗੇ ਆ ਅੰਕ ਜਿਹੜੇ ਫਰੋਲੇ ਆ, ਉਹਨਾਂ ਤੋਂ ਸਪਸ਼ਟ ਸ਼ਬਦਾਂ ਦੇ ਵਿੱਚ ਸਾਹਮਣੇ ਆਉਂਦਾ, ਕਿਉਂਕਿ ਉਹਨਾਂ ਨੇ ਇੱਕ ਜਿਸ ਸਮੇਂ ਜਿਹੜਾ ਹੈਗਾ ਇਨਸਾਨੀਅਤ ਦਾ ਕਤਲੇਆਮ ਹੋ ਰਿਹਾ ਸੀ ਔਰ ਹਿੰਦੂ ਖਾਸ ਕਰਕੇ ਘੱਟ ਗਿਣਤੀਆਂ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਮੁਗਲ ਸ਼ਾਸਕਾਂ ਵੱਲੋਂ ਜਿਹੜੀ ਹੈਗੀਆਂ ਜਕੜੀਆਂ ਹੋਈਆਂ ਸੀ, ਔਰ ਮੁਗਲਾਂ ਦਾ ਜਿਹੜਾ ਹੈਗਾ ਇਤਨਾ ਬੋਲਬਾਲਾ ਸੀ ਕਿਉਂਕਿ ਉਹਨਾਂ ਨੇ ਹੁਕਮ ਜਾਰੀ ਕੀਤੇ ਸਨ, ਕੋਈ ਹਿੰਦੂ ਜਿਹੜਾ ਹੈਗਾ ਉਹ ਘੋੜਾ ਨਹੀਂ ਆਪਣੇ ਘਰ ਰੱਖ ਸਕਦਾ, ਘੋੜੀ ਨਹੀਂ ਰੱਖ ਸਕਦਾ ਔਰ ਉੱਚੀ ਸਾਜ਼ ਨਹੀਂ ਵਜਾ ਸਕਦਾ ਔਰ ਪੜ੍ਹਾਈ ਨਹੀਂ ਕਰ ਸਕਦਾ ਆਪਣੇ ਵੇਦਾਂ ਦੀ ਜਿਹੜਾ ਹੈਗਾ। ਇਸ ਕਰਕੇ ਪੂਰਾ ਉਹਨਾਂ ਦੀ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਸੀ ਤੇ ਨਾ ਹੀ ਕੋਈ ਬੰਦਾ ਜਿਹੜਾ ਹੈਗਾ ਤਾਜ ਲਾ ਸਕਦਾ ਸੀ। ਪਰ ਉਹਦਾ ਟਾਕਰਾ ਕਰਨ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਤੇ ਗੁਰੂ ਨਾਨਕ ਦੇਵ ਜੀ ਦੀ 10ਵੀਂ ਜੋਤ ਸ੍ਰੀ guru gobind singh ਪ੍ਰਗਟ ਹੋਏ, ਜਿਹੜੇ ਕਿ ਪਟਨਾ ਸਾਹਿਬ ਵਿਖੇ ਉਹਨਾਂ ਨੇ ਜਨਮ ਲਿਆ। ਪਰ ਇਹ ਵੀ ਇੱਕ ਵੱਡੀ ਗੱਲ ਹੈ ਕਿਉਂਕਿ ਜਿਹੜੇ 9 ਪਾਤਸ਼ਾਹ ਨੇ, ਸਿੱਖ ਗੁਰੂ ਸਾਹਿਬਾਨ 9 ਪਾਤਸ਼ਾਹ ਨੇ, ਉਹਨਾਂ ਦਾ ਪੰਜਾਬ ਵਿੱਚ ਜਨਮ ਹੋਇਆ। ਇਹ 10ਵੇਂ ਪਾਤਸ਼ਾਹ ਦਾ ਜਿਹੜਾ ਪੰਜਾਬ ਤੋਂ ਬਾਹਰੋਂ ਜਿਹੜਾ ਹੈਗਾ ਪਟਨਾ ਸਾਹਿਬ ਵਿਖੇ ਜਨਮ ਹੋਇਆ। ਮਾਤਾ ਗੁਜਰੀ ਜੀ ਦਾ ਜਿਹੜਾ ਹੈਗਾ ਉਹ ਪੇਕੇ ਸਥਾਨ ਸੀਗਾ, ਜਿੱਥੇ ਕਿ ਅੱਜ ਕੱਲ੍ਹ ਜਿਹੜਾ ਹੈਗਾ ਉੱਥੇ ਤਖਤ ਸ੍ਰੀ ਪਟਨਾ ਸਾਹਿਬ ਜਿਹੜਾ ਸੰਸੋਭਿਤ ਨੇ। ਪਰ ਹੁਣ ਆਪਾਂ ਗੱਲ ਕਰਦੇ ਆ guru gobind singh ji ਨੇ ਦੇਖੋ ਛੋਟੀ ਜਿਹੀ ਉਮਰੇ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਪਿਤਾ ਨੂੰ ਤਿਆਰ ਕੀਤਾ। ਜਦੋਂ ਕਸ਼ਮੀਰੀ ਪੰਡਤ ਜਿਹੜੇ ਮੁਗਲ ਸ਼ਾਸਕਾਂ ਦੇ ਸਤਾਏ ਹੋਏ ਸੀ, ਉਹ ਆ ਕੇ ਪੇਸ਼ ਹੋਏ ਗੁਰੂ ਤੇਗ ਬਹਾਦਰ ਜੀ ਪਾਸ ਵੀ ਗੁਰੂ ਸਾਹਿਬ ਵੀ ਜਿਹੜੇ ਹੈਗੇ ਆ ਮੁਗਲ ਸ਼ਾਸਕਾਂ ਦਾ ਹੁਕਮ ਆ ਵੀ ਕੋਈ ਜਿਹੜਾ ਵੱਡਾ ਬਲੀਦਾਨ ਦੇਵੇ, ਵੱਡਾ ਬੰਦਾ ਜਿਹੜਾ ਬ੍ਰਹਮ ਗਿਆਨੀ ਹੋਵੇ, ਉਹ ਤੁਹਾਡਾ ਉਹ ਬਲੀਦਾਨ ਦੇਵੇ ਤੇ ਤਾਂ ਅਸੀਂ ਜਿਹੜਾ ਹੈਗਾ ਇਹ ਰੋਕਾਂਗੇ ਜਿਹੜਾ ਜ਼ੁਲਮ ਅਤਿਆਚਾਰ। ਪਰ guru gobind singh ji ਦੇਖੋ ਉਸ ਸਮੇਂ 7 ਸਾਲ ਦੀ ਉਮਰ ਦੇ ਸਨ। ਉਹਨਾਂ ਨੇ guru gobind singh ji ਨੇ ਆਪਣੇ ਪਿਤਾ ਵੱਲ ਨੂੰ ਕਿਹਾ, ਪਿਤਾ ਜੀ ਤੁਹਾਡੇ ਤੋਂ ਵੱਡਾ ਬਲੀਦਾਨੀ ਕੌਣ ਹੋ ਸਕਦਾ? ਤੇ ਸਭ ਤੋਂ ਵੱਡੀ ਉਦਾਹਰਨ ਇੱਕ ਹੋਰ ਬਚਪਨ ਦੀ ਜਿਹੜੀ ਹੈਗੀ ਆ ਕਥਾਵਾਂ ਦੇ ਵਿੱਚ ਉਦਾਹਰਨ ਆਉਂਦੀ ਆ ਵੀ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਛੋਟੇ ਹੁੰਦੇ ਸੀ ਤਾਂ ਉਸ ਸਮੇਂ ਉਹਨਾਂ ਦੇ ਦੋ ਕੰਗਣ ਸੋਨੇ ਦੇ ਪਾਏ ਸੀ, ਤਾਂ ਉਹਨਾਂ ਦਾ ਕੰਗਣ ਜਿਹੜਾ ਹੈਗਾ ਉਹਨਾਂ ਨੇ ਇੱਕ ਨਦੀ ਵਿੱਚ ਸੁੱਟ ਦਿੱਤਾ। ਤਾਂ ਮਾਤਾ ਗੁਜਰੀ ਨੂੰ ਜਦੋਂ ਪਤਾ ਲੱਗਾ ਤਾਂ ਮਾਤਾ ਗੁਜਰੀ ਜੀ ਪੁੱਛ ਰਹੇ ਨੇ ਵੀ ਇੱਕ ਪੁੱਤਰ, ਇਹ ਕੰਗਣ ਕਿੱਥੇ ਸੁੱਟ ਦਿੱਤਾ? ਤਾਂ ਉਹਨਾਂ ਨੂੰ ਉਹ ਨਦੀ ਦੇ ਕਿਨਾਰੇ ਲੈ ਗਏ। ਦੂਸਰਾ ਕੰਗਣ ਵੀ ਉਤਾਰ ਕੇ ਉਹਨਾਂ ਨੇ ਸੁੱਟ ਦਿੱਤਾ ਉਹਦੇ ਵਿੱਚ ਨਦੀ 'ਚ, ਕਹਿੰਦੇ ਇੱਥੇ ਸੁੱਟਿਆ। ਜਾਣੀ ਕਿ ਕਹਿਣ ਦਾ ਭਾਵ ਉਹ ਬਚਪਨ ਦੇ ਵਿੱਚ ਹੀ ਛੋਟੇ ਹੁੰਦਿਆਂ ਹੀ ਇਹ ਦੱਸ ਰਹੇ ਸੀ, ਉਦਾਹਰਨ ਦਿੱਤੀ ਸੀ ਵੀ ਮੇਰੇ ਲਈ ਜਿਹੜਾ ਹੈਗਾ ਇਹ ਜਿਹੜੀਆਂ ਦੁਨਿਆਵੀ ਧਨ ਕੀਮਤ ਜਿਹੜੀ ਹੈਗੀ ਆ ਉਹ ਕੋਈ ਜਿਹੜਾ ਹੈਗੇ ਹੀਰੇ ਜਵਾਹਰਤ ਸੋਨਾ ਕੋਈ ਇਹਦੀ ਕੀਮਤ ਨਹੀਂ, ਇਸ ਲਈ ਇਨਸਾਨੀਅਤ ਦੀ ਸਭ ਤੋਂ ਵੱਡੀ ਕੀਮਤ ਆ। ਗੁਰੂ ਸਾਹਿਬ ਨੇ ਭਾਵੇਂ ਕਿ 6 ਪੋਹ ਤੋਂ ਲੱਗ ਕੇ ਜਿਹੜਾ ਹੈਗਾ ਲਗਾਤਾਰ ਇਹ ਜਿਹੜਾ ਪੋਹ ਦਾ ਮਹੀਨਾ ਉਹ ਮਨਾਇਆ ਜਾਂਦਾ, ਲਗਾਤਾਰ ਸਿੱਖ ਕੌਮ ਲਈ ਬੜਾ ਸੋਗ ਵਾਲਾ ਮਹੀਨਾ ਮਨਾਇਆ ਜਾਂਦਾ। ਪਰ ਹੈਰਾਨੀ ਦੀ ਗੱਲ ਆ ਉਸੇ ਦੇ ਵਿੱਚ ਹੀ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ। ਹੁਣ ਅਸੀਂ ਥੋੜ੍ਹੇ ਦਿਨ ਪਹਿਲਾਂ ਜਿਹੜਾ ਹੈਗੇ ਆ ਸੋਗ ਮਨਾ ਕੇ ਹਟੇ ਆ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਉਹਨਾਂ ਨੇ ਜਿਹੜੇ ਹੈਗੇ ਅਸੀਂ ਪ੍ਰਕਾਸ਼ ਦਿਹਾੜੇ ਤੇ ਅੱਜ ਜਿਹੜਾ ਹੈਗਾ ਉਹਨਾਂ ਦੇ ਜਿਹੜਾ ਸਥਾਨ ਤੇ ਜਿੱਥੇ ਉਸ ਸਮੇਂ ਔਖੇ ਸਮੇਂ ਗੁਰੂ ਸਾਹਿਬ ਆਏ ਸੀ, ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਖੜ੍ਹੇ ਆ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ। ਪਰ ਇੱਥੇ ਦਾ ਜਿਹੜਾ ਹੈਗਾ ਆਪਾਂ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਿੱਥੇ ਕਿ 1699 ਨੂੰ ਖਾਲਸਾ ਪੰਥ ਸੱਜ ਕੇ ਜਿਹੜਾ ਹੈਗਾ ਉਹਦਾ 65 ਸਾਲਾਂ ਦੇ ਵਿੱਚ ਜਿਹੜਾ ਹੈਗਾ ਲਗਭਗ ਪੂਰਾ ਖਾਲਸਾ ਰਾਜ ਸਥਾਪਿਤ ਕਰਤਾ, ਜਿਹਨੂੰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਸਥਾਪਿਤ ਕੀਤਾ। ਭਾਵੇਂ ਉਹਦੀ ਨੀਂਹ ਜਿਹੜੀ ਹੈਗੀ ਆ guru gobind singh ji ਨੇ ਇੱਕ ਵੱਖਰੀ ਕੌਮ ਤਿਆਰ ਕਰਤੀ ਖਾਲਸਾ। 1699 ਨੂੰ ਅੰਮ੍ਰਿਤ ਦੀ ਦਾਤ ਬਖਸ਼ ਕੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਮੋ, ਜਾਤਾਂ ਪਾਤਾਂ ਧਰਮ ਸਭ ਮਿਟਾ ਕੇ ਇੱਕੋ ਖਾਲਸਾ ਸਾਜਿਆ। ਗੁਰੂ ਗੋਬਿੰਦ ਸਿੰਘ ਜੀ ਜਦੋਂ ਮਾਛੀਵਾੜੇ ਤੋਂ ਜੰਗਲਾ ਰਾਏਕੋਟ ਹੁੰਦਿਆਂ ਜਿਹੜਾ ਮਾਲਵੇ ਦੀ ਧਰਤੀ ਤੇ ਗਏ, ਉੱਥੇ ਤਖਤ ਸ੍ਰੀ ਦਮਦਮਾ ਸਾਹਿਬ, ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਬਹਾਦਰ ਸ਼ਾਹ ਨੂੰ ਜਿਹੜਾ ਰੁਕਾ ਲਿਖਿਆ ਸੀ ਵੀ ਜਾਂ ਤਾਂ ਸੂਬਾ ਸਰਹੰਦ ਨੂੰ ਸਾਨੂੰ ਦੇ ਦੇ ਵਜ਼ੀਰ ਖਾਨ ਨੂੰ, ਜਾਂ ਇਹਨੂੰ ਗੱਦੀ ਤੋਂ ਉਤਾਰ ਦੇ। ਕਿਉਂਕਿ ਫਿਰ ਬਹਾਦਰ ਸ਼ਾਹ ਨੇ ਇਹ ਮੈਸੇਜ ਭੇਜਿਆ ਗੁਰੂ ਸਾਹਿਬ ਕੋਲ ਵੀ ਗੁਰੂ ਜੀ, ਜੇਕਰ ਮੈਂ ਇਹਨੂੰ ਗੱਦੀ ਤੋਂ ਲਾਤਾ ਤਾਂ ਪੂਰੀ ਬਗਾਵਤ ਸੂਬਿਆਂ ਦੇ ਵਿੱਚ ਉੱਠ ਖੜੇਗੀ ਤੇ ਮੇਰੀ ਇੱਕ ਮਦਦ ਕਰੋ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਨੰਦੇੜ ਵਿਖੇ ਬੁਲਾਇਆ ਸੀ, ਕਿਉਂਕਿ ਉਹਨਾਂ ਨੇ ਬੁਲਾਇਆ ਸੀ ਆਪਣੀ ਮਦਦ ਲਈ, ਕਿਉਂਕਿ ਬਹਾਦਰ ਸ਼ਾਹ ਦਾ ਜਿਹੜਾ ਕਜ਼ਨ ਕਹੀਏ ਆਪਾਂ, ਜਿਹੜਾ ਚਚੇਰਾ ਭਰਾ ਕਾਮਬਖਸ਼, ਉਹਨੇ ਦੱਖਣ ਸਾਈਡ ਤੋਂ ਤਖਤਾ ਪਲਟਣ ਲਈ ਬਹਾਦਰ ਸ਼ਾਹ ਦਾ ਬਗਾਵਤ ਕਰ ਦਿੱਤੀ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਇਸੇ ਸਮਝੌਤੇ ਤਹਿਤ ਨੰਦੇੜ ਪਹੁੰਚੇ ਸਨ। ਨੰਦੇੜ ਪਹੁੰਚ ਕੇ ਉਹਨਾਂ ਨੇ ਵੀ ਜਿਹੜਾ ਹੈਗਾ, ਕਿਉਂਕਿ guru gobind singh ji ਗਰੀਲਾ ਯੁੱਧ ਦੇ ਮਾਹਰ ਸਨ, ਕਿਉਂ ਬਹਾਦਰ ਸ਼ਾਹ ਖੁਦ ਜਾਣਦਾ ਸੀ ਔਰ ਸਤਿਕਾਰ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਕਰਦੇ ਸਨ। ਤੇ ਪਰ ਜਦੋਂ ਉਹ guru gobind singh ji ਨੇ ਉਸੇ ਸਮੇਂ ਜਿਹੜੀ ਹੈਗੀ ਆ ਚੋਣ ਉੱਥੇ ਕੀਤੀ, ਮਾਧੋ ਦਾਸ ਦੀ ਲੱਭਿਆ। ਮਾਧੋ ਦਾਸ ਆਪਾਂ ਬਹੁਤ ਸਾਰੇ ਕਥਾਵਾਂ ਦੇ ਵਿੱਚ ਸੁਣਦੇ ਹਾਂ ਕਿ ਉਹ ਇੱਕ ਸਾਧੂ ਸੀਗਾ ਜਿਹਨੂੰ ਕਿ ਜਿਹੜਾ ਕਿ ਜਾਦੂ ਟੂਣੇ ਵੀ ਕਰਦਾ ਸੀ, ਪਰ ਉਸ ਦੀ ਜਿਹੜੀ ਚੋਣ ਕੀਤੀ, ਉਸ ਨੂੰ ਉਹਦਾ ਨਾਂ ਗੁਰਬਖਸ਼ ਸਿੰਘ ਰੱਖਿਆ ਤੇ ਉਹਨੂੰ ਟ੍ਰੇਨਿੰਗ ਹੋਰ ਦਿੱਤੀ ਤੇ ਨਾਲ ਉਹਨੂੰ ਬੰਦਾ ਸਿੰਘ ਬਹਾਦਰ ਦਾ ਖਿਤਾਬ ਦਿੱਤਾ, ਜਿਸ ਨੇ ਜਿਹੜਾ ਹੈਗਾ ਆ ਕੇ ਉੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਚਿਣਕ ਲੈ ਕੇ, ਗੁਰੂ ਗੋਬਿੰਦ ਸਿੰਘ ਜੀ ਦਾ ਆਸ਼ੀਰਵਾਦ ਲੈ ਕੇ ਤੇ ਉਹਨਾਂ ਤੋਂ ਬਚਨ ਲੈ ਕੇ ਇੱਥੇ ਆ ਕੇ ਚੱਪੜ ਚਿੜੀ ਵਿਖੇ ਪੂਰੀ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤੀ ਖਾਲਸਾ ਫੌਜ, ਤੇ ਨਾਲ ਉਹਨਾਂ ਨੇ ਸਰਹੰਦ ਦੀ ਇੱਟ ਤੇ ਇੱਟ ਨਾਲ ਇੱਟ ਖੜਕਾ ਦਿੱਤੀ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਬਦਲਾ ਲੈ ਲਿਆ। ਗੋਬਿੰਦ ਸਿੰਘ ਜੀ ਦਾ ਸ਼ੁਰੂ ਕੀਤਾ 1699 ਨੂੰ ਖਾਲਸਾ ਜਿਹੜੀ ਸਥਾਪਨਾ ਦੀ ਆ, ਪੂਰਾ ਐਨ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਭਾਗ ਕੀਤਾ, ਖਾਲਸਾ ਰਾਜ ਸਥਾਪਿਤ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਆਸ਼ੀਰਵਾਦ ਕਰਕੇ ਹੀ ਸਾਰਾ ਵਾਪਰਿਆ ਹੈ। ਅੱਜ ਵੀ ਅਸੀਂ ਜਿਹੜੇ ਹੈਗੇ ਆ, ਪੂਰੀ ਕੌਮ ਜਿਹੜੀ ਹੈਗੀ ਆ, ਗੁਰੂ ਜੀ ਨੂੰ ਨਤਮਸਤਕ ਕਰਦੇ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ, ਨਾਲ ਹੀ ਉਹਨਾਂ ਨੇ 11ਵਾਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਹੈਗਾ ਮੰਨਣ ਦਾ ਉਪਦੇਸ਼ ਦਿੱਤਾ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਨਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇਹ। ਕਿਉਂਕਿ ਜਿਹੜਾ ਗੁਰੂ ਨੂੰ ਖੋਜਣਾ ਵਾ, ਸ਼ਬਦ ਦੇ ਵਿੱਚ ਜਿਹੜਾ ਹੈਗਾ ਖੋਜਣ ਦਾ ਉਪਦੇਸ਼ ਦਿੱਤਾ ਵੀ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਦਾ ਜਿਹੜਾ ਹੈਗਾ ਉਪਦੇਸ਼ ਦਿੱਤਾ। ਤੇ ਨਾਲ ਹੀ guru gobind singh ji ਨੇ ਆਪਣੀ ਬਾਣੀ ਦਾ ਦਸਮ ਗ੍ਰੰਥ ਜਿਹੜਾ ਹੈਗਾ ਸੰਪੂਰਨ ਕਰਵਾਇਆ ਤੇ ਚੰਡੀ ਦੀ ਵਾਰ, ਬਚਿੱਤਰ ਨਾਟਕ, ਜਾਪ ਸਾਹਿਬ ਜਿਹੜਾ ਹੈਗਾ ਉਹਦਾ ਸੰਪੂਰਨ ਪਾਠ ਜਿਹੜੇ ਹੈਗੇ ਉਹਦੇ ਵਿੱਚ ਦਰਜ ਨੇ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਸੰਗਤਾਂ ਤੋਂ ਖਿਮਾ ਮੰਗਦਾ ਹਾਂ, ਕਿਉਂਕਿ ਇਤਿਹਾਸ ਬਹੁਤ ਲੰਬੇਰਾ, ਜੇ ਕੋਈ ਦੱਸਦਿਆਂ, ਵਰਣਨ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਤੇ ਸੰਗਤ ਗੁਰੂ ਦੇ ਅਖਾਣ ਮੁਤਾਬਕ 20 ਵਿਸਵਿਆ ਬਖਸ਼ਣਯੋਗ ਹੈ। ਤੇ ਮੈਨੂੰ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ ਜੀ।